ਪਰ ਘਰ ਜੋਹਿ ਕਪਟ ਨਰ। ਪਰ ਘਰ ਕਿਹਨੂੰ ਕਹਿੰਦੇ ਆ? ਮੇਰਾ ਘਰ ਨਹੀਂ ਹੈ ਕਿਸੇ ਦਾ ਨਹੀਂ। ਔਰ ਕਬੀਰ ਸਾਹਿਬ ਕਹਿੰਦੇ, ਰੇ ਮਨ ਤੇਰੋ ਕੋਈ ਨਹੀਂ, ਖਿੰਚ ਲਏ ਜਿਨ ਭਾਰ। ਜਿਹੜਾ ਟੱਬਰ ਦਾ ਅਸੀਂ ਭਾਰ ਖਿੱਚਦੇ ਹਾਂ ਤਾਂ ਸਾਡੇ ਨਹੀਂ ਹੈ। ਕਬੀਰ ਸਾਹਿਬ ਕਹਿੰਦਾ, ਇਹਨਾਂ ਦਾ ਤੂੰ ਭਾਰ ਖਿੱਚੀ ਜਾਨਾ, ਰੇ ਮਨ ਤੇਰੋ ਕੋਈ ਨਹੀਂ, ਤੇਰਾ ਨਹੀਂ ਹੈ। ਬਾਬਾ ਨਾਨਕ ਵੀ ਕਹਿੰਦਾ ਵੀ ਇਹ ਲੇਖੇਦਾਰ ਨੇ। ਇਸ ਕਰਕੇ ਤੂੰ ਕਹਿ, ਬਾਬਾ ਨਾਨਕ ਕਹਿੰਦਾ, ਇੱਕ ਵਾਰੀ ਤੂੰ ਕਹਿ ਮੇਰੇ ਨਹੀਂ, ਮੈਂ ਤੈਨੂੰ ਫੜ ਕੇ ਛੁਡਾ ਲਊਂ। ਪਰ ਕੋਈ ਬੰਦਾ ਇਹ ਕਹਿਣ ਨੂੰ ਤਿਆਰ ਨਹੀਂ। ਬਾਬਾ ਨਾਨਕ ਆਪਣੇ ਸ਼ਬਦ ਚ ਕਹਿੰਦਾ, ਪੌੜੀ ਚ, ਆਸਾ ਦੀ ਵਾਰ ਚ, ਵੀ ਇੱਕ ਵਾਰੀ ਤੂੰ ਕਹਿ ਦਿਲੋਂ, ਉੱਤੋਂ ਇਹਨਾਂ ਦੇ ਨਾਲ ਹੀ ਰਹਿ, ਠਾਠਾ ਬਾਗਾ ਰੱਖ, ਪਰ ਇਹਨਾਂ ਦਾ ਅਟੈਚ ਨਾ ਰਹਿ। ਪਤਾ ਕੀ ਹੈ, ਉਹ ਮਹਾਰਾਜ ਲਿਖਦੇ ਨੇ, ਸਭ ਕੋ ਆਖੇ ਆਪਣਾ, ਸਾਰਿਆਂ ਨੂੰ ਆਪਣਾ ਕਹਿਣਾ ਤੂੰ। ਕਹਿੰਦਾ, ਜਿਸ ਨਾਹੀ ਤਿਸ ਚੁਣ ਕਢੀਐ। ਕਹਿੰਦਾ, ਮੈਂ ਚੁਣ ਕੇ ਕੱਢ ਲਏਗਾ ਰੱਬ ਤੈਨੂੰ, ਜੇ ਤੂੰ ਕਹਿ ਦੇਗਾ ਮੇਰੇ ਨਹੀਂ ਆ। ਹੁਣ ਕਬੀਰ ਸਾਹਿਬ ਸਾਰੇ ਗੁਰੂਆਂ ਦਾ ਪਰਿਵਾਰ ਹੋਏ, ਸਭ ਕੁਝ ਹੋਏ, ਸਾਰਾ ਗ੍ਰਸਤ ਕਰਨਾ, ਪਰ ਅੰਦਰੋਂ ਅਸੀਂ ਅਟੈਚ ਨਹੀਂ ਰਹਿਣਾ। ਅੰਦਰੋਂ ਜਿਨ ਕਾ ਮੋਹ ਤੁਟਾ, ਤਿਨ ਕਾ ਸ਼ਬਦ ਸੱਚੇ। ਅੰਦਰ ਇਹਨਾਂ ਦਾ ਫਰਜ਼ ਸਗੋਂ ਦੁੱਗਣਾ ਜ਼ਿਆਦਾ ਪੂਰਾ ਹੁੰਦਾ। ਜਿਹੜੇ ਅਸੀਂ ਇਹਨਾਂ ਨੂੰ ਆਪਣੇ ਫੜ ਕੇ ਬਹਿ ਜਾਂਦੇ ਆਂ, ਤੂੰ ਬਾਹਰ ਰਹਿੰਦਾ। ਕਬੀਰ ਸਾਹਿਬ ਕਹਿੰਦੇ, ਰੇ ਮਨ ਤੇਰੋ ਕੋਈ ਨਹੀਂ, ਖਿੰਚ ਲਏ ਜਿਨ ਭਾਰ, ਰੈਣ ਬਸੇਰੋ ਪੰਖ ਹੋ ਤੈਸੇ ਸੰਸਾਰ। ਜਦੋਂ ਦਰਖਤ ਤੇ ਪੰਛੀ ਆਉਂਦੇ, ਉੱਡ ਜਾਂਦੇ। ਇਸ ਕਰਕੇ ਕਿਸੇ ਨਾਲ ਰਹਿਣਾ ਨਹੀਂ ਹੈ, ਇਹ ਤੇਰੇ ਨਹੀਂ ਹੈ, ਤੇਰੇ ਲੇਖੇਦਾਰ ਹੈ, ਪਿਛਲੇ ਕਰਮਾਂ ਕਰਕੇ ਤੇਰੀਆਂ ਇਹਨਾਂ ਨਾਲ ਗੁੰਝਲਾਂ ਪਈਆਂ। ਔਰ ਤੂੰ ਲੇਖਾ ਦੇਣਾ, ਭਾਵੇਂ ਚੀਂ ਕਰ, ਭਾਵੇਂ ਭੀਂ ਕਰ, ਜੋ ਇਹਨਾਂ ਨਾਲ ਪਿੱਛੇ ਤੇਰੇ ਨਾਲ, ਤੂੰ ਇਹਨਾਂ ਦਾ ਲੇਖਾ ਦੇਣਾ। ਇਸ ਕਰਕੇ ਬਾਬਾ ਨਾਨਕ ਕਹਿੰਦਾ, ਸਭ ਕੋ ਆਖੇ ਆਪਣਾ, ਜਿਸ ਨਾਹੀ ਸੋ ਚੁਣ ਕਢੀਐ। ਹੋ ਕੀ ਰਿਹਾ, ਕੀਤਾ ਆਪੋ ਆਪਣਾ, ਆਪੇ ਹੀ ਲੇਖਾ ਸੰਢੀਐ। ਕਹਿੰਦਾ, ਜਾ ਰਹਿਣਾ ਨਾਹੀ ਐਤ ਜਗ ਤਾਂ ਕਾਇਤ ਫੈਮਿਲੀ ਹੰਢੀਐ। ਗਾਰਬ ਹੰਢੀਐ ਦਾ ਮਤਲਬ ਹੈ ਕੀ ਫੈਮਿਲੀ ਦਾ। ਜਾ ਰਹਿਣਾ ਨਾਹੀ ਐਤ ਜਗ ਤਾਂ ਕਾਇਤ ਗਾਰਬ ਹੰਢੀਐ, ਪਰ ਇਹਨਾਂ ਨੂੰ ਮੰਦਾ ਕਿਸੇ ਨੂੰ ਨਾ ਕਹਿ, ਮੰਦਾ ਕਿਸੇ ਨਾ ਆਖੀਏ, ਕਿਉਂਕਿ ਤੇਰੀ ਆਪਣੀ ਸਪਿਰਚੁਅਲ ਹਾਲਤ ਖਰਾਬ ਹੋ ਜੂਗੀ। ਇਹਨਾਂ ਨੇ ਸਭ ਠਾਠਾ ਬਾਗਾ ਹੀ ਰੱਖ ਕੇ ਇਹਨਾਂ ਨਾਲ ਤਾਣਾ ਬਾਣਾ ਦਰੁਸਤ ਹੀ ਰੱਖ। ਮੰਦਾ ਕਿਸੇ ਨਾ ਆਖੀਏ, ਪਰ ਅੱਖਰ ਇਹੋ ਬੁੱਝੀਏ। ਤੇ ਇਹਨਾਂ ਚੋਂ ਜਿਹੜਾ ਮੂਰਖ ਹੈ ਨਾ, ਕਿਉਂਕਿ ਇਹ ਰੱਬ ਨੂੰ, ਤੂੰ ਭਗਤੀ ਕਰਦਾ, ਇਹ ਰੱਬ ਨੂੰ ਮੰਨਦੇ ਨਹੀਂ ਆ। ਕਹਿੰਦਾ, ਇਹਨਾਂ ਨਾਲ ਸਿੰਗ ਨਾ ਫਸਾਈਂ ਤੂੰ।
ਅਸੀਂ ਖਾਮਖਾਹ ਜਿਹੜਾ ਨਹੀਂ ਭਗਤੀ ਕਰਦਾ, ਘਰ 'ਚ ਬੱਚਾ ਜਾਂ ਕੋਈ ਸਾਰਾ ਟੱਬਰ, ਉਹਦੇ ਨਾਲ ਸਿੰਗ ਫਸਾਉਣ ਲੱਗ ਪੈਂਦੇ। ਉਹ ਬਾਬਾ ਕਹਿੰਦਾ ਵੀ ਤੁਸੀਂ ਮੂਰਖੇ ਨਾਲ ਨਾ ਲੁੱਝੀਏ, ਇਹਨਾਂ ਨਾਲ ਲੁੱਝੀਂ ਨਾ, ਇਹ ਹੁਣ ਜਿੱਦਾਂ ਦੇ ਕਰਮ ਇਹਨਾਂ ਨੇ ਕਰਨੇ, ਲੇਖਾ ਤੂੰ ਦੇਣਾ ਸਾਰਾ, ਪਰ ਆਪ ਤੂੰ ਇੱਕ ਅੱਖਰ ਇਹ ਜਿਹੜਾ ਨਾ ਭਗਤੀ ਕਰੀ ਚੱਲ, ਔਰ ਇਹਨਾਂ ਦਾ ਵੀ ਭਲਾ ਮੰਗੀ ਚੱਲ, ਪਰ ਲੇਖਾ ਤੈਨੂੰ ਦੇਣਾ। ਇਸ ਕਰਕੇ ਕਿਆ ਪੌੜੀ ਹੈ, ਜਾਂ ਸਭ ਕੋ ਆਖੇ ਆਪਣਾ, ਜਿਸ ਨਾਹੀ ਸੋ ਚੁਣ ਕਢੀਐ, ਕੀਤਾ ਆਪੋ ਆਪਣਾ, ਆਪੇ ਹੀ ਲੇਖਾ ਸੰਢੀਐ, ਜਾ ਰਹਣਾ ਨਾਹੀ ਐਤ ਜਗਤ ਕਾਇਤ ਗਾਰਬ ਹੰਢੀਐ, ਮੰਦਾ ਕਿਸੇ ਨਾ ਆਖੀਐ, ਪੜ ਅੱਖਰ ਇਹੋ ਬੁੱਝੀਏ, ਮੂਰਖੇ ਨਾਲ ਨਾ ਲੁੱਝੀਏ। ਤੇ ਮੂਰਖ ਕੌਣ ਹੈ? ਮੂਰਖਾਂ ਸਿਰੇ ਮੂਰਖ ਹੈ, ਜੇ ਮੰਨੇ ਨਾਹੀ ਨਾਉ। ਬਾਬਾ ਨਾਨਕ ਕਹਿੰਦਾ। ਇਸ ਕਰਕੇ ਜਿਹੜਾ ਮੂਰਖਾਂ ਦੀ ਟੀਮ ਦਾ ਕੈਪਟਨ ਹੈ, ਜਿਹੜਾ ਨਾਮ ਵੱਲ ਨਹੀਂ ਆਉਂਦਾ, ਬਾਕੀ ਸਿੱਖੀ ਦੀ ਸਾਰੀ ਗੱਲ ਜਾਣਦਾ ਜਾਂ ਦੁਨੀਆ ਦੀ ਗੱਲ ਜਾਣਦਾ, ਨਾਮ ਵੱਲ ਕਹਿੰਦਾ ਇਹ ਕੋਈ ਜ਼ਰੂਰੀ ਨਹੀਂ ਹੈ। ਇਸ ਕਰਕੇ ਉਹ ਜਿਹੜਾ ਕੁਟੰਬ ਹੈ।